ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇੱਕ ਐਕਟੀਵਿਟੀ ਹੈ ਕਿੱਕ ਅ ਬਾਲ। ਸੋ ਅਸੀਂ ਛੋਟੇ ਬੱਚਿਆਂ ਦੇ ਨਾਲ ਇਹ ਐਕਟੀਵਿਟੀ ਕਰਾਂਗੇ। ਬਾਲ ਅਸੀਂ ਲੈ ਕੇ ਆਏ ਹੋਏ ਹਾਂ। ਹਾਂ, ਤਾਂ ਮਿਲਦੇ ਹਾਂ ਬੱਚਿਆਂ ਨੂੰ। ਹਾਂ ਵੀ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਬੱਚਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੋ ਸਾਰੇ? ਆਓ ਇੱਕ ਐਕਟੀਵਿਟੀ ਕਰਦੇ ਹਾਂ। ਐਕਟੀਵਿਟੀ ਦਾ ਨਾਮ ਹੈ ਕਿੱਕ ਅ ਬਾਲ। ਬਾਲ ਨੂੰ ਕਿੱਕ ਕਰਨਾ ਹੈ। ਕਿੱਕ ਕਾਹਦੇ ਨਾਲ ਕਰਨਾ? ਪੈਰ ਨਾਲ। ਠੀਕ ਹੈ? ਕੋਈ ਬੱਚਾ ਬਾਲ ਨੂੰ ਹੱਥ ਨਹੀਂ ਲਾਊਗਾ, ਪੈਰ ਨਾਲ ਕਿੱਕ ਕਰਨਾ। ਠੀਕ ਹੈ? ਚਲੋ ਸਟਾਰਟ। ਕੁਲਦੀਪ, ਚਲੋ ਕਿੱਕ ਕਰੋ, ਬਾਲ ਕਿੱਕ ਕਰੋ ਆਰਾਮ ਸੇ। Very good, very good, very good. ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ, ਪੈਰ ਨਾਲ। ਸ਼ਾਬਾਸ਼। ਚੱਲ ਖੁਸ਼ੀ, ਚੱਲ। Good, good, good. ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਲਿਆਓ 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 ਬਾਲ ਚੱਕ ਕੇ, ਸ਼ਾਬਾਸ਼। ਕਿੱਕ ਕਿੱਕ ਮਾਰੋ, ਕਿੱਕ ਕਿੱਕ ਕਿੱਕ। ਚੱਲ ਖੁਸ਼ੀ, ਬਾਣੀ ਕਿੱਕ ਮਾਰ। ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ। ਧਿਆਨ ਰੱਖਿਆ ਕਰੋ ਨਾ ਬਾਲ ਕਿਹਦੇ ਕੋਲੇ ਆਉਣੀ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇੱਕ ਪਾਸੇ ਆਈ ਜਾਂਦੀ ਬਾਲ ਕੱਲੀ। ਦੋ ਜਣੇ ਨਹੀਂ, ਦੋ ਜਣੇ ਨਹੀਂ, ਇੱਕ ਜਣਾ ਹੀ ਕੱਲਾ। ਲਿਆਓ ਲਿਆਓ ਬਾਲ ਚੱਕ ਕੇ। ਸੋ ਇਹ ਸੀ ਅੱਜ ਦੀ ਐਕਟੀਵਿਟੀ ਕਿੱਕ ਅ ਬਾਲ। ਕਿਵੇਂ ਲੱਗੀ ਅੱਜ ਦੀ ਐਕਟੀਵਿਟੀ? ਇਸ ਤਰ੍ਹਾਂ ਤੁਸੀਂ ਵੀ ਅ, ਬੱਚਿਆਂ ਨੂੰ ਘਰ ਰਹਿ ਕੇ ਐਕਟੀਵਿਟੀ ਕਰਾ ਸਕਦੇ ਹੋ। ਧੰਨਵਾਦ।